ਕਿਰਾਲ ਸੱਚੈ ਗਾਵਿ ਲੋ ਸੱਚ ਕਮਾਵੈ ਸਤਿ ਬਾਣੀ ਅਰ ਬੋਲ ਗਾਵੈ ਨਿਕੜਵਾਕ ਅਮਰ ਫਤ ਪਵੈ ਪਾਦ ਸੱਚ ਤੂ ਬਾ ਸਤਿਨਾਮੁ ਵਾਹਿਗੁਰੂ ਅਨੇਕ ਜਤਰਾ ਕਰੈ ਕੋਈ ਹੋ ਮੰਨ ਲੀਰੋ ਚੌਦੇ ਕੋਈ ਨਰਮਨਾਮ ਬਸ ਮਨ ਤੋਂ ਹੀ ਸਿਧਜਗਤ ਸਾਧ ਕਰਨ ਹੈ ਸਤਿਗੁਰ ਦੇ ਉਰ ਨੂੰ ਹੀ ਗੁਬਾਰ ਲਾਣੀ ਕਰਾਂ ਸਤਿਗੁਰ ਨੂੰ ਰੱਖੇ ਉਰ ਦਾ ਹਾਰ ਸਤਿਗੁਰ ਦੇ ਆਤਮਕ ਮੂਹ ਘੁਬਾਰ ਅਵਗਾਨੀ ਕਰ ਜੀ ਕਹਾਰੋ ਸਾਚਿਆ